ਮੈਂ ਕਿਹਾ ਬਾਈ, ਅਸੀਂ ਵੀ ਬਾਹਰ ਜਾ ਕੇ ਦਿਹਾੜੀ ਕਰਦੇ ਆ, ਤੁਸੀਂ ਸਾਡੇ ਕੱਪੜਿਆਂ ਨੂੰ ਦੇਖ ਕੇ ਸਾਨੂੰ ਜੱਜ ਨਾ ਕਰੋ। ਬਾਕੀ ਸਾਨੂੰ ਦੇਖੋ, ਸਾਡੀ ਸੋਚ ਨੂੰ ਦੇਖੋ। ਕਿਉਂ ਜਿਹੜੇ ਬੰਦੇ ਬਾਹਰੋਂ ਆਉਂਦੇ ਆ ਨਾ, ਉਹ ਥੋੜਾ ਹਮਕੀ ਤੁਮਕੀ ਕਰਦੇ ਆ, ਇਹਨਾਂ ਨਾਲ ਵੀ ਕਰਦੇ ਆ, ਕਿਉਂਕਿ ਆਪਾਂ ਨੂੰ ਸ਼ਰਮ ਆਉਂਦੀ ਆ ਜੇ ਆਪਾਂ ਇੱਦਾਂ ਰੇਹੜੀ ਲਾ ਲੈਂਦੇ ਆ ਜਾਂ ਬਾਈ ਵਾਂਗੂ ਆਪਾਂ ਖੜ ਜਾਂਦੇ ਆ ਨਾ, ਪਰ ਆਪਾਂ ਉੱਥੇ ਜਾ ਕੇ ਜੋ ਮਰਜ਼ੀ ਕਰੀ ਜਾਈਦਾ। ਦਾ ਕੋਟ ਪੈਂਟ ਇਦਾਂ ਪਾਇਆ ਹੁੰਦਾ, ਫੇਰ 10 ਵਾਲੀ ਦਵਾਈ ਦਾ ਭਾਵੇਂ 200 ਲੈ ਲਿਆ ਕਰ। ਜੇ ਕਿਸੇ ਕੋਈ ਇੱਥੇ ਗਰੀਬ ਆਉਂਦਾ, ਉਹਦੇ ਕੱਪੜਿਆਂ ਤੋਂ ਜੱਜ ਕਰਿਆ ਕਰ ਕਿ ਉਹਦੇ ਚੱਪਲਾਂ ਬੂਟ ਪਾਏ ਆ, ਉਹਦੇ ਕੱਪੜੇ। ਬਾਈ ਨੇ ਇਹ ਗੱਲ ਕਹੀ, ਮੈਨੂੰ ਬਹੁਤ ਮਾਣ ਮਹਿਸੂਸ ਹੋਇਆ ਕਿ ਉਹ ਬਾਈ ਸਨੀ ਦਾ ਵੀ ਮੈਨੂੰ ਗੱਲ ਬੜੀ ਵਧੀਆ ਲੱਗੀ ਕਿ ਉਹ ਕਹਿੰਦਾ ਕੋਈ ਵੀ ਮੇਰੇ ਤੋਂ ਮੁਫਤ ਦਵਾਈ ਵੀ ਲੈ ਕੇ ਜਾਂਦੇ ਆ। ਤੇ ਕਈ ਚੈਨਲਾਂ ਵਾਲੇ, ਮੀਡੀਆ ਵਾਲੇ ਵੀਰ ਵੀ ਬਹੁਤ ਗੱਲ ਚੱਕਦੇ ਆ ਕਿ ਭਈਆਂ ਨੇ ਪੰਜਾਬ ਤੇ ਰਾਜ ਕਰਨਾ। ਕਿਉਂ ਬਾਈ, ਆਪਾਂ ਵੀ ਇੰਗਲੈਂਡ ਜਾ ਕੇ, ਆਪਾਂ ਵੀ ਕੈਨੇਡਾ ਜਾ ਕੇ ਅਸੈਂਬਲੀ 'ਚ ਜਾਂਦੇ ਆ, ਉੱਥੇ ਆਪਾਂ ਐਮਪੀ ਦੀ ਚੋਣ ਲੜਦੇ ਆ, ਮੇਅਰ ਦੀ ਚੋਣ ਲੜਦੇ ਆ, ਤੇ ਕੀ ਗੱਲ ਇਹਨਾਂ ਨੂੰ ਅਧਿਕਾਰ ਨਹੀਂਗਾ?
ਚਾਹੇ ਕੋਈ ਵੀ ਇਨਸਾਨ ਆ, ਮੈਂ ਵੈਸੇ ਜਾਤ ਤੋਂ ਉੱਠ ਕੇ ਉੱਪਰ ਗੱਲ ਕਰਦਾ ਇਨਸਾਨੀਅਤ ਦੀ। ਬਹੁਤ ਸਾਰੇ ਚੰਗੇ ਵੀ ਆ, ਮੰਦੇ ਵੀ ਆ। ਬਾਹਰ ਵੀ ਤੁਸੀਂ ਦੇਖ ਲਓ, ਚੰਗੇ ਲੋਕੀ ਵੀ ਬਹੁਤ ਆ, ਮਾੜੇ ਵੀ ਆ, ਇੱਥੇ ਵੀ ਕਿਸੇ ਵੀ ਕਾਸਟ ਦੇ ਵਿੱਚ ਆ। ਪਰ ਯਾਰ ਤੁਸੀਂ ਸਾਰਿਆਂ ਨੂੰ ਇੱਕੋ ਰੱਸੇ ਨਾ ਬੰਨਿਆ ਕਰੋ, ਕਿ ਨਹੀਂ?
ਬਿਲਕੁਲ।
ਉਡੀਕ ਮੀਡੀਆ RPD 24 ਦੇਖ ਰਹੇ ਸਾਰੇ ਦਰਸ਼ਕਾਂ ਨੂੰ SODHI NAGRA ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, welcome ਜੀ ਆਇਆਂ ਨੂੰ। ਤੇ ਨਾਲ ਮੇਰਾ ਛੋਟਾ ਭਰਾ ਲੱਖੀ ਨਾਗਰਾ ਇਟਲੀ ਤੋਂ। ਨਾਗਰਾ ਸਾਹਿਬ, welcome ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੋਢੀ ਸਾਹਿਬ, ਕੀ ਹਾਲ ਚਾਲ ਆ?
ਬਹੁਤ ਵਧੀਆ ਲੱਕੀ। ਆਪਾਂ ਜਦੋਂ ਕਿਤੇ ਨਾ ਕਿਤੇ ਪ੍ਰੋਗਰਾਮਾਂ 'ਚ ਜਾਂਦੇ, ਖਾਸ ਤੌਰ ਤੇ ਅੱਜ ਜਿਹੜੀ ਆਪਾਂ ਰਿਕਾਰਡਿੰਗ ਕਰਨ ਲੱਗੇ ਵਿਧੀਪੁਰ, ਜਿਹੜਾ ਜੀ ਆਪਾਂ ਭੈਣ ਹੋਣਾਂ ਦੇ ਆਏ ਆ ਪ੍ਰੋਗਰਾਮ ਤੇ, ਪਰ ਆਪਾਂ ਮੈਂ ਕਿਹਾ ਕੋਈ ਨਾ ਕੋਈ ਸੈਗਮੈਂਟ ਬਣਾਈਏ। ਜਿਵੇਂ ਵੀਡੀਓ ਫੋਟੋਗ੍ਰਾਫੀ ਦਾ ਕੰਮ ਹੁੰਦਾ, ਆਪਣੀ ਅੱਖ ਹੁੰਦੀ ਵੀ ਕਿਹੜਾ ਕੰਮ ਕਿੱਦਾਂ ਹੋ ਰਿਹਾ, ਚਾਹੇ ਕੋਈ ਰਾਗੀਆਂ ਨੂੰ ਲੈ ਕੇ ਗੱਲ ਜਾਂ ਕੀਰਤਨ ਨੂੰ ਲੈ ਕੇ ਜਾਂ ਹੋਰ ਬਹੁਤ ਸਾਰੇ ਪ੍ਰੋਗਰਾਮ ਹੁੰਦੇ ਆ। ਔਰ ਖਾਸ ਤੌਰ ਤੇ ਮੈਂ ਦੇਖ ਰਿਹਾ ਆਪਣੇ ਬੈਕ ਤੇ ਇੱਕ ਜਿਹੜਾ ਉਹ ਵੀਰ ਆ, ਉਹ ਖਿਡੌਣੇ ਵੇਚ ਰਿਹਾ।
ਬਿਲਕੁਲ ਬਿਲਕੁਲ ਸੋਢੀ ਸਾਹਿਬ, ਮੈਂ ਪਹਿਲਾਂ ਵੀ ਉਹਦੇ ਨਾਲ ਗੱਲਬਾਤ ਕੀਤੀ ਆ। ਦੇਖੋ, ਆਪਾਂ ਇੱਥੇ ਕਹਿੰਦੇ ਆ ਨਾ, ਆਪਾਂ ਮਿਹਨਤ ਕਰਨ ਤੋਂ ਡਰਦੇ ਆ, ਕੰਮ ਕਰਨ ਤੋਂ ਡਰਦੇ ਆ। ਮੈਂ ਬਾਈ ਨੂੰ ਪੁੱਛਿਆ, ਮੈਂ ਕਿਹਾ ਬਾਈ ਕਿੱਦਾਂ? ਕਹਿੰਦਾ ਬਹੁਤ ਵਧੀਆ ਗੁਜ਼ਾਰਾ ਚੱਲਦਾ ਆ। ਬਾਈ ਕਹਿੰਦਾ ਵੀ ਮੇਲਿਆਂ ਤੇ ਜਿੱਦਾਂ ਇੱਥੇ ਜਿੱਦਾਂ ਸ਼ੋਟ ਪ੍ਰੋਗਰਾਮਾਂ ਤੇ ਘੱਟ ਆ, ਜਦੋਂ ਮੇਲਿਆਂ ਤੇ ਜਾਂਦੇ ਪਿੰਡਾਂ ਦੇ ਬੱਚੇ ਆਉਂਦੇ ਆ ਤੇ ਕਾਫੀ ਉੱਥੇ ਸੇਲ ਹੋ ਜਾਂਦੀ ਆ, ਘਰ ਦਾ ਗੁਜ਼ਾਰਾ ਬਹੁਤ ਵਧੀਆ ਚੱਲਦਾ। ਆਜੋ ਬਾਈ ਨਾਲ ਕਰਦੇ ਆ ਗੱਲ, ਪੁੱਛਦੇ ਆ ਉਹਨਾਂ ਨੂੰ ਵੀ ਕਿੱਦਾਂ ਕੀ ਹਿਸਾਬ ਕਿਤਾਬ ਆ, ਕਿੱਦਾਂ ਆਪਣਾ ਫੈਮਿਲੀ ਦਾ ਇੱਥੇ ਪਰਦੇਸ ਚੋਂ, ਆਪਣੇ ਯੂਪੀ ਤੋਂ, ਬਿਹਾਰ ਤੋਂ ਆ ਕੇ ਕਿੱਦਾਂ ਆਪਣੇ ਫੈਮਿਲੀ ਦਾ ਗੁਜ਼ਾਰਾ ਕਰਦੇ ਆ। ਬਾਕੀ ਬਹੁਤ ਵਧੀਆ ਲੱਗਦਾ ਆ। ਆਏ ਆ ਅੱਜ ਦੋ ਤਿੰਨ ਚੀਜ਼ਾਂ ਇੱਥੇ ਦੇਖੀਆਂ। ਇਹ ਬਾਈ ਨਾਲ ਮੈਂ ਗੱਲ ਕੀਤੀ ਪਹਿਲਾਂ, ਇਹ ਬਾਈ ਪਹਿਲਾਂ ਵੀ ਮੈਂ ਗੱਲ ਕਰਕੇ ਗਿਆ ਆ ਤੇ ਜੋ ਬਾਈ ਨੂੰ ਪੁੱਛਿਆ ਆ, ਬਾਈ ਆਪਣਾ ਨਾਮ ਕੀ ਆ? ਰਿੰਕੂ। ਇਹ ਰਿੰਕੂ ਭਾਈ ਨਾਲ ਮੈਂ ਗੱਲ ਕੀਤੀ ਆ। ਰਿੰਕੂ ਭਾਈ, ਜਿੱਦਾਂ ਤੁਹਾਨੂੰ ਪੁੱਛਿਆ ਕਿ ਇੱਦਾਂ ਤੁਹਾਡਾ ਖਿਡੌਣੇ ਵੇਚ ਕੇ, ਮਿਹਨਤ ਕਰਕੇ ਪੰਜਾਬ ਦੇ ਵਿੱਚ ਜਿੱਦਾਂ ਹਾਲਾਤ ਮਹਿੰਗਾਈ ਬਹੁਤ ਆ, ਇੱਥੇ ਤੁਹਾਡਾ ਕਿਸ ਹਿਸਾਬ ਨਾਲ ਗੁਜ਼ਾਰਾ ਹੁੰਦਾ ਹੈ ਟੱਬਰ ਦਾ?
ਦਿਹਾੜੀ ਬਣ ਜਾਂਦੀ ਹੈ?
ਔਖਾ ਹੀ ਹੈ ਸਰ ਜੀ, ऐसे ही करके टाइम पास कर रहे हैं।
ਟਾਈਮ ਪਾਸ ਕਰਦੇ ਆ। ਆਪਾਂ ਕਿਹੜੀ ਜਗ੍ਹਾ ਤੋਂ ਇੱਥੇ?
ਯੂਪੀ।
ਯੂਪੀ?
ਅਲੀਗੜ੍ਹ, ਹਾਂਜੀ।
ਹਾਂ, ਯੂਪੀ ਤੋਂ। ਤੇ ਬਹੁਤ ਵਧੀਆ ਲੱਗਾ ਬਾਈ ਨੂੰ ਮਿਲਿਆ ਮੈਂ। ਬਾਈ ਬਹੁਤ ਖੁਸ਼ ਦਿਲ ਦਾ ਬੰਦਾ ਆ, ਬੱਚਿਆਂ ਨੂੰ ਖਿਡੌਣੇ ਦਿੰਦਾ। ਬਾਈ ਦੀ ਇੱਕ ਗੱਲ ਬੜੀ ਵਧੀਆ ਲੱਗੀ, ਬਾਈ ਜਦੋਂ ਬੱਚੇ ਖਿਡੌਣਾ ਲੈਣ ਆਉਂਦੇ ਆ, ਜੇ ਉਹਨਾਂ ਦੇ ਪੇਰੈਂਟਸ ਨਾਲ ਹੁੰਦੇ ਆ, ਤੇ ਬਾਈ ਮੁੱਲ ਨਹੀਂ ਦੱਸਦਾ। ਬਾਈ ਕਹਿੰਦਾ ਜੋ ਦੇਣਾ ਦੇ ਦਿਓ, ਬੱਚਿਆਂ ਨੂੰ ਖੁਸ਼ ਕਰਕੇ ਭੇਜਦਾ ਆ। ਮੈਂ ਲਾਗੇ ਖੜਾ ਸੀ 2 ਕੁ ਮਿੰਟ, ਮੈਂ ਸੋਚਿਆ ਵੀ ਇਹ ਕੀ ਗੱਲ ਆ ਵੀ ਬਾਈ ਰੇਟ ਕਿਉਂ ਨਹੀਂ ਦੱਸਦਾ। ਬਾਈ ਕਹਿੰਦਾ ਕੋਈ ਗੱਲ ਨਹੀਂ, ਜੇ ਮੈਨੂੰ 5-10 ਰੁਪਏ ਵੀ ਬਣਦੇ ਆ, ਨਹੀਂ ਵੀ ਬਣਦੇ ਆ, ਤੇ ਕੋਈ ਗੱਲ ਨਹੀਂ, ਜਿਹੜਾ ਪਰਿਵਾਰ ਦਾ ਗੁਜ਼ਾਰਾ ਆ। ਜਿੱਦਾਂ ਬਾਈ ਨੇ ਦੱਸਿਆ ਚਾਰ ਬੱਚੇ ਆ।
ਔਰ ਲੱਕੀ, ਸਭ ਤੋਂ ਵੱਡੀ ਗੱਲ ਇਹ ਆ ਜਿਹੜਾ ਆਪਾਂ ਕਿਸੇ ਨੂੰ ਖੁਸ਼ੀ ਦੇਣੀ।
ਬਿਲਕੁਲ ਬਿਲਕੁਲ।
ਹਨਾ, ਮੈਂ ਇਹ ਗੱਲ ਕਰਦਾ ਨਾ, ਜਿਵੇਂ ਬਾਈ ਨਾਲ ਤੁਸੀਂ ਗੱਲ ਕੀਤੀ ਆ, ਬਾਈ ਕਹਿੰਦਾ ਬਹੁਤ ਵਧੀਆ ਚੱਲ ਰਿਹਾ ਗੁਜ਼ਾਰਾ ਚੱਲ ਰਿਹਾ। ਇੱਥੇ ਕਈ ਲੋਕੀ ਲੱਖਾਂ ਰੁਪਈਏ ਬਣਾਉਂਦੇ ਆ।
ਬਿਲਕੁਲ।
ਤੁਸੀਂ ਦੇਖਿਓ, ਉਹਨਾਂ ਨੂੰ ਕਿਤੇ ਪੁੱਛ ਕੇ ਦੇਖ ਲਿਓ, ਉਹਨਾਂ ਨੂੰ ਕਹਿਣਾ ਨਹੀਂ ਯਾਰ, ਬੜਾ ਬੁਰਾ ਹਾਲ ਆ।
ਬਿਲਕੁਲ ਸੋਢੀ ਸਾਹਿਬ, ਮੈਂ ਸਮਾਈਲ ਦੇਖੀ ਬਾਈ ਦੀ, ਮੈਂ 2 ਮਿੰਟ ਉੱਥੇ ਖੜਾ ਹੈਗਾ, ਬਾਈ ਦੇ ਚਿਹਰੇ ਤੇ ਸਮਾਈਲ ਸੀ ਔਰ ਬਾਈ ਬਹੁਤ ਵਧੀਆ ਸੁਭਾਅ ਦਾ ਆ। ਤੇ ਵਧੀਆ ਗੱਲ ਲੱਗੀ ਜਦੋਂ ਬਾਈ ਨੂੰ ਮੈਂ ਪੁੱਛਿਆ, ਮੈਂ ਬਾਈ ਵੱਲ ਦੇਖਣ ਡਿਆ ਸੀਗਾ, ਜਦੋਂ ਬਾਈ ਨੇ ਦੱਸਿਆ ਕਿ ਕੋਈ ਗੱਲ ਨਹੀਂ, ਜੇ ਮੈਨੂੰ 5 ਜਾਂ 2 ਰੁਪਈਏ ਵੀ ਬਚ ਜਾਣਗੇ, ਕੋਈ ਇਦਾਂ ਦੀ ਗੱਲ ਨਹੀਂ। ਬਾਈ ਇੱਥੇ ਹੀ ਪਿੰਡ ਸਰਪੰਚ ਸਾਹਿਬ ਕੋਲ ਜਿੱਥੇ ਆਪਾਂ ਅੱਜ ਆਏ ਆ, ਉਹਨਾਂ ਦੇ ਘਰ ਦੇ ਵਿੱਚ ਹੀ ਰਹਿ ਰਹੇ ਆ।
ਠੀਕ ਹੈ।
ਪਰ ਵਧੀਆ ਗੱਲ ਆ, ਪਰਦੇਸ ਚੋਂ ਆ ਕੇ ਮਿਹਨਤ ਕਰਦੇ ਆ ਔਰ ਵਧੀਆ ਪਰਿਵਾਰ ਦਾ ਗੁਜ਼ਾਰਾ ਚੱਲਦਾ ਆ। ਬਾਕੀ ਬਾਈ ਨੂੰ ਪੁੱਛਦੇ, ਬਾਈ ਬਿਲਕੁਲ ਇਸ ਤਰ੍ਹਾਂ ਹੀ ਆ ਜੋ ਪਰਿਵਾਰ ਦਾ ਗੁਜ਼ਾਰਾ ਵੇਚ ਕੇ ਚੱਲਦਾ ਜੀ?
ਹਾਂਜੀ, ਵੇਚ ਕੇ ਚੱਲ।
ਹਾਂ, ਖੁਸ਼ ਹੋ ਇੱਥੇ ਪੰਜਾਬ 'ਚ?
ਖੁਸ਼ ਹਾਂ ਜੀ, ਖੁਸ਼।
ਹਾਂ, ਬਾਈ ਕਹਿੰਦਾ ਪੂਰੇ ਖੁਸ਼ ਹੋ ਤੇ ਵਧੀਆ।
ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਬਾਈ ਇੱਥੇ ਰਹਿੰਦੇ ਨੂੰ?
ਮੈਨੂੰ ਹੋ ਗਏ ਸਰ ਜੀ 7-8 ਸਾਲ।
7-8 ਸਾਲ ਹੋ ਗਏ। ਫਿਰ ਇਹ ਜਿਵੇਂ ਹੁਣ ਆਪਾਂ ਬਿਧੀਪੁਰ ਅੱਜ ਰਿਕਾਰਡਿੰਗ ਕਰ ਰਹੇ ਆ, ਫਿਰ ਨਾਲ ਦੇ ਨਾਲ ਦੇ ਪਿੰਡਾਂ ਜਿਵੇਂ ਮੇਲੇ ਕਬੱਡੀਆਂ ਹੁੰਦੇ, ਪਤਾ ਲੱਗ ਜਾਂਦਾ, ਉੱਥੇ ਵੀ ਜਾਂਦੇ?
ਹਾਂਜੀ, ਜਾਂਦੇ, ਹਾਂਜੀ।
ਤੇ ਆ ਜਿੰਨਾ ਹੁਣ ਸਮਾਨ ਆਪਣੇ ਇੱਥੇ ਲੱਗਿਆ ਆ, ਜੋ ਵੀ ਆ ਖਿਡੌਣੇ ਆ ਲਾ ਲਓ ਜਾਂ ਹੋਰ ਆ, ਸਟਾਰਟਿੰਗ ਇਹਨਾਂ ਦੀ ਜਿਹੜੀ ਪ੍ਰਾਈਸ ਹੈ ਕਿੰਨੀ, 50 ਕੁ ਰੁਪਈਏ ਤੋਂ 100 ਤੋਂ?
नहीं, सबके अलग अलग रेट हैं सर जी। हाँ जी, कोई 10 वाला भी है, 20 वाला भी है और 50 वाला भी है, 100 वाला भी है, यानी कि 150, 200 तक का आइटम है बस।
200, 500 ਵੀ ਬਾਈ ਨੇ
ਠੀਕ ਹੈ। ਤੇ ਇਹ ਜਿਹੜਾ ਸਮਾਨ ਆ, ਤੁਸੀਂ ਇਹ ਫਿਰ ਜਲੰਧਰੋਂ ਜਾਂ ਕਿੱਥੋਂ ਲੈਂਦੇ?
कुछ सामान दिल्ली से भी उठाते हैं सर जी, बाकी जलंधर से भी ले लेते हैं और लुधियाना से भी आ जाता है। हाँ, लिखवा देते हैं, आ जाता है सर।
ਤੁਹਾਡਾ ਸ਼ੁਭ ਨਾਮ?
रिंकू जी।
ਰਿੰਕੂ, ਕਿਆ ਬਾਤ ਹੈ ਰਿੰਕੂ ਯਾਰ, ਤੇਰੀ ਸਮਾਈਲ ਬਹੁਤ ਵਧੀਆ।
सर जी, टाइम पास हो रहा है तुम्हें मिल गुल के, और क्या है सर जी।
ਬਹੁਤ ਵਧੀਆ ਲੱਗਾ ਜਦੋਂ ਇਹ ਮੇਰਾ ਛੋਟਾ ਭਰਾ ਆ ਲੱਖੀ, ਜਦੋਂ ਇਹ ਤੁਹਾਡੇ ਨਾਲ ਗੱਲ ਕਰ ਰਿਹਾ ਸੀ, ਮੈਂ ਦੂਰੋਂ ਦੇਖ ਰਿਹਾ ਸੀਗਾ, ਕਿਉਂਕਿ ਮੈਂ ਕੈਨੇਡਾ ਤੋਂ ਆਇਆ, ਇਹ ਇਟਲੀ ਤੋਂ ਆਇਆ, ਹਨਾ, ਕਿਉਂਕਿ ਅਸੀਂ ਐਵਰੀ 6 ਮੰਥ, ਹਨਾ, ਸਾਲ ਦੇ ਵਿੱਚ ਦੋ ਵਾਰੀ ਅਸੀਂ ਇੱਥੇ ਪੰਜਾਬ ਆਉਂਦੇ। ਪੰਜਾਬੀ ਸਮਝਦੇ ਤੁਸੀਂ ਕਿ ਨਹੀਂ?
समझ रहा था, थोड़ी बहुत आती है सर जी। हाँ जी।
ਜਿਹੜਾ ਸਰਪੰਚ ਬਲਵੀਰ ਸਿੰਘ ਆ, ਸਰਜੀਤ ਕੌਰ ਮੇਰੀ ਸਿਸਟਰ ਆ, ਮੇਰੀ ਭੈਣ ਆ।
हाँ जी। वो मकान मालिक है हमारे दोनों। हाँ जी।
ਹੋਰ ਜਿਹੜੇ ਆਪਾਂ ਨੂੰ ਇਸ ਵਕਤ ਦੇਖ ਰਹੇ ਆ, ਸੁਣ ਰਹੇ ਆ, ਬਾਅਦ ਦੇ ਵਿੱਚ ਆਪਣੀ ਸੈਗਮੈਂਟ ਦੇਖਣਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ? ਕਈ ਵਾਰੀ ਕਈ ਖਾਸ ਤੌਰ ਤੇ ਪੰਜਾਬ ਦੇ ਵਿੱਚ ਹੀ ਆ, ਜਿਵੇਂ ਮੈਂ ਦੱਸਿਆ, ਬਹੁਤ ਸਾਰਾ ਪੈਸਾ ਬਣਾਉਂਦੇ ਆ, ਪਰ ਫਿਰ ਵੀ ਉਹ ਖੁਸ਼ ਹੀ ਨਹੀਂ, ਉਹ ਕਹਿੰਦੇ ਕੁਝ ਬਣਦਾ ਹੀ ਨਹੀਂ।
ਭਾਜੀ, ਹੱਕ ਦੀ ਖਾਣੀ ਹੈ, ਹੱਕ ਤੇ ਹੀ ਰਹਿਣਾ, ਬਸ ਇਤਨਾ ਹੀ ਕੁਛ ਕਰਨਾ ਹੈ।
ਹੱਕ ਦੀ ਖਾਣੀ ਤੇ ਹੱਕ ਤੇ ਰਹਿਣਾ।
ਹੱਕ ਦੀ ਖਾਣੀ ਹੈ।
ਤੇ ਫੈਮਿਲੀ ਦੇ, ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਹੈਗੇ ਹੈ, ਮਾਂ ਬਾਪ हैं और घरवाली है मेरी, बच्चे हैं।
ਤੇ ਮਾਂ-ਬਾਪ, ਘਰ ਵਾਲੀ, ਬੱਚੇ?
यूपी, हाँ जी।
ਤੇ ਫਿਰ ਯੂਪੀ 'ਚ ਕਦੋਂ ਕੁ ਜਾਂਦੇ ਤੁਸੀਂ?
अब होली पे जाना सर जी। ਠੀਕ ਹੈ। हाँ जी।
ਹੋਲੀ ਫਿਰ ਉੱਥੇ ਮਨਾਉਣੀ ਹੈ ਨਾ ਤੁਸੀਂ ਲੋਕੀ? ਹੋਲੀ ਬਹੁਤ ਵਧੀਆ ਸੈਲੀਬ੍ਰੇਟ ਕਰਦੇ ਹੋ।
होली होली मनाते हैं सर जी।
ਹੋਰ ਜਿੰਨੇ ਵੀ ਆਪਣਾ ਆਰਪੀਡੀ ਉਡੀਕ ਮੀਡੀਆ ਪ੍ਰੋਗਰਾਮ ਦੇਖ ਰਹੇ ਆ, ਉਹ ਦਰਸ਼ਕਾਂ ਕੈਨੇਡਾ ਦੇ ਵਿੱਚ ਚਾਹੇ ਕਿਸੇ ਵੀ ਕੰਟਰੀ ਦੇ ਵਿੱਚ ਜਿਨ੍ਹਾਂ ਨੂੰ ਦੇਖਣੀ ਹੈ ਵੀਡੀਓ, ਕੀ ਕਹਿਣਾ ਚਾਹੁੰਦੇ ਹੋ ਆਪਣੀ ਤਰਫ?
सर जी, सबको मेरा नमस्ते है और सब खुश रहें और क्या है।
Thank you ਭਈਆ, thank you, thank you. ਜੀ ਦਰਸ਼ਕੋ, ਇਹ ਆਪਾਂ ਰਿੰਕੂ ਬਾਈ ਨਾਲ ਜਿਹੜੀ ਗੱਲਬਾਤ ਕੀਤੀ ਆ, ਬਹੁਤ ਜਿਹੜੀ ਖੁਸ਼ੀ ਹੋਈ। ਮਿਹਨਤ ਵਾਲੇ ਲੋਕ, ਕੋਈ ਵੀ ਜਿਹੜਾ ਮਿਹਨਤ ਕਰਦਾ ਹੈ ਨਾ, ਮੈਂ ਕਹਿੰਦਾ ਹੁੰਦਾ ਉਹਦੀ ਸਪੋਰਟ ਕਰਿਆ ਕਰੋ। ਕਈ ਵਾਰੀ ਕਈ ਵੈਸੇ ਲੱਖੀ ਆਪਾਂ ਨੋਟ ਕਰਦੇ, ਕਬੱਡੀਆਂ ਤੇ ਜਾਂਦੇ, ਟੂਰਨਾਮੈਂਟਾਂ ਤੇ ਜਾਂਦੇ, ਉਹ ਐਵੇਂ ਹੀ ਯਾਰ ਪੈਸੇ ਮੰਗਦੇ ਰਹਿੰਦੇ। ਮੈਂ
ਬਿਲਕੁਲ ਬਿਲਕੁਲ, ਹੁਣ ਵੀ ਇੱਥੇ ਵੀ ਹੈਗੇ ਆ ਜੋ ਕਰਦੇ। ਬਾਈ ਮਿਹਨਤ ਕਰਦਾ ਆ, ਕਹਿੰਦੇ ਮਿਹਨਤ ਕਰਕੇ ਖਾਣ ਦਾ ਕੋਈ ਡਰ ਨਹੀਂਗਾ। ਜਿਹੜਾ ਬੰਦਾ ਮਿਹਨਤ ਕਰਦਾ ਆ, ਬਹੁਤ ਵਧੀਆ ਗੱਲ ਆ। ਦੇਖ ਬਾਈ, ਆਪਾਂ ਤੇ ਇਹ ਗੱਲ ਕਹਿੰਦੇ ਆ, ਆਪਾਂ ਵੀ ਕੰਮਕਾਰ ਕਰਦੇ ਆ। ਮੈਂ 5-7 ਮਿੰਟ ਤੋਂ ਦੇਖ ਰਿਹਾ ਸੀ, ਬਾਈ ਦੇ ਚਿਹਰੇ ਤੇ ਸਮਾਈਲ ਆ, ਖੁਸ਼ ਆ। ਉਹ ਕਹਿੰਦਾ ਮੈਂ 2-4 ਘੰਟੇ ਲਾਉਣੇ, ਜ਼ਿਆਦਾ ਟਾਈਮ ਨਹੀਂ ਲਾਉਣਾ, ਆਪਣਾ ਵੇਚ ਕੇ 400-500 ਜਾਂ ਜਿੰਨੇ ਵੀ ਬਣੇ ਤੇ ਮੈਂ ਆਪਣੇ ਘਰ ਚਲ ਜਾਣਾ ਆ। 5-6 ਘੰਟੇ ਦੇ ਵਿੱਚ ਜਿੰਨਾ ਵੀ ਵਿਕ ਗਿਆ, ਵਧੀਆ ਲੱਗਦਾ ਹੈ। ਤੇ ਇਹ ਵੀ ਸਾਡੇ ਵਾਂਗੂ ਪਰਦੇਸੀ ਆ। ਅਸੀਂ ਆਪਣਾ ਸੋਚਦੇ ਆ। ਜਦੋਂ ਅਸੀਂ ਬਾਹਰ ਜਾਂਦੇ, ਚਾਹੇ ਇਟਲੀ ਲੱਖ ਲਓ, ਚਾਹੇ ਅਮਰੀਕਾ, ਕੈਨੇਡਾ ਆ, ਚਾਹੇ ਇੰਗਲੈਂਡ ਆ, ਅਸੀਂ ਵੀ ਉੱਥੇ ਪਰਦੇਸੀ ਆ, ਇਹ ਵੀ ਸਾਡੇ ਵਾਂਗੂ ਆ ਜੇ। ਬਿਲਕੁਲ, ਜਿੱਦਾਂ ਹੁਣ ਆਪਾਂ ਬਾਈ ਨੂੰ ਪੁੱਛਿਆ, ਜੇ ਇੱਥੇ ਆ ਕੇ ਵਸਨੀਕ ਬਣਦੇ ਆ। ਦੇਖੋ, ਆਪਾਂ ਕੱਚੇ ਬਾਹਰਲੀਆਂ ਕੰਟਰੀਆਂ 'ਚ ਜਾਂਦੇ ਆ, ਉੱਥੇ ਜਾ ਕੇ ਆਪਾਂ ਪੀਆਰ ਲੈਂਦੇ ਆ, ਸਿਟੀਜ਼ਨ ਲੈਂਦੇ ਆ, ਆਪਾਂ ਬਾਅਦ ਚ ਆਪਾਂ ਕਹਿੰਦੇ ਸਾਨੂੰ ਵੋਟ ਪਾਉਣ ਦਾ ਅਧਿਕਾਰ ਹੋਣਾ ਚਾਹੀਦਾ। ਸੇਮ ਸਾਡੇ ਵਾਂਗੂ ਹੀ ਇਹ ਆ। ਜੇ ਪੰਜਾਬ ਚ ਆਉਂਦੇ ਆ, ਇਹ ਆਪਣੀ ਜਗ੍ਹਾ ਲੈਂਦੇ, ਆਪਣੇ ਮਕਾਨ ਬਣਾਉਂਦੇ ਆ, ਆਪਣੇ ਬੱਚਿਆਂ ਨੂੰ ਸੱਦਦੇ ਆ ਔਰ ਆਪਣੀ ਫੈਮਿਲੀ ਆ ਨਾ। ਤੇ ਕਈ ਚੈਨਲਾਂ ਵਾਲੇ, ਮੀਡੀਆ ਵਾਲੇ ਵੀਰ ਵੀ ਬਹੁਤ ਗੱਲ ਚੱਕਦੇ ਆ ਕਿ ਭਈਆਂ ਨੇ ਪੰਜਾਬ ਤੇ ਰਾਜ ਕਰਨਾ। ਕਿਉਂ ਬਾਈ? ਆਪਾਂ ਵੀ ਇੰਗਲੈਂਡ ਜਾ ਕੇ, ਆਪਾਂ ਵੀ ਕੈਨੇਡਾ ਜਾ ਕੇ ਅਸੈਂਬਲੀ 'ਚ ਜਾਂਦੇ ਆ, ਉੱਥੇ ਆਪਾਂ ਐਮਪੀ ਦੀ ਚੋਣ ਲੜਦੇ ਆ, ਮੇਅਰ ਦੀ ਚੋਣ ਲੜਦੇ ਆ, ਤੇ ਕੀ ਗੱਲ ਇਹਨਾਂ ਨੂੰ ਅਧਿਕਾਰ ਨਹੀਂਗਾ? ਆਪਣੇ ਵਰਗੇ ਹੀ ਆ, ਕਿਉਂਕਿ ਆਪਾਂ ਨੂੰ ਕੋਈ ਉੱਥੇ ਪੁੱਛਣ ਵਾਲਾ ਨਹੀਂਗਾ। ਵੱਡੀਆਂ ਕੰਟਰੀਆਂ ਆ, ਉੱਥੇ ਸਾਰੇ ਇੱਕੋ ਜਿਹਾ ਜਿੱਦਾਂ ਸਮਝਦੇ ਆ, ਪਰ ਇਹਨਾਂ ਦੇ ਨਾਲ ਵਿਤਕਰਾ ਹੁੰਦਾ ਇੱਥੇ। ਸਾਰੇ ਲੋਕ ਨਹੀਂ ਕਰਦੇ ਇਹਨਾਂ ਨਾਲ ਵਿਤਕਰਾ।
ਨਾਲੇ ਦੱਸਾਂ ਲੱਖੀ ਕੀ ਗੱਲ ਆ, ਚਾਹੇ ਕੋਈ ਵੀ ਇਨਸਾਨ ਆ, ਮੈਂ ਵੈਸੇ ਜਾਤ ਤੋਂ ਉੱਠ ਕੇ ਉੱਪਰ ਗੱਲ ਕਰਦਾ ਇਨਸਾਨੀਅਤ ਦੀ, ਬਹੁਤ ਸਾਰੇ ਚੰਗੇ ਵੀ ਆ, ਮੰਦੇ ਵੀ ਆ। ਬਾਹਰ ਵੀ ਤੁਸੀਂ ਦੇਖ ਲਓ, ਚੰਗੇ ਲੋਕੀ ਵੀ ਬਹੁਤ ਆ, ਮਾੜੇ ਵੀ ਆ, ਇੱਥੇ ਵੀ ਕਿਸੇ ਵੀ ਕਾਸਟ ਦੇ ਵਿੱਚ ਆ। ਪਰ ਯਾਰ ਤੁਸੀਂ ਸਾਰਿਆਂ ਨੂੰ ਇੱਕੋ ਰੱਸੇ ਨਾ ਬੰਨਿਆ ਕਰੋ, ਕਿ ਨਹੀਂ?
ਬਿਲਕੁਲ ਸੋਢੀ ਸਾਹਿਬ, ਜਿਹੜਾ ਬੰਦਾ ਇਹ ਗੱਲ ਸੋਚਦਾ ਆ, ਊਚ ਤੇ ਨੀਚ ਦੀ ਗੱਲ ਮਹਾਰਾਜ ਨੇ ਆਪਣੇ ਗੁਰੂ ਗ੍ਰੰਥ ਸਾਹਿਬ 'ਚ ਵੀ ਲਿਖਿਆ ਆ, ਧਰਮ ਜਿਹੜਾ ਇਨਸਾਨੀਅਤ ਦਾ ਆ, ਕੋਈ ਵੀ ਜਾਤ ਪਾਤ ਨਹੀਂਗੀ। ਮੈਂ ਬਹੁਤ ਖੁਸ਼ ਹੁੰਨਾ ਜਦੋਂ ਕੋਈ ਮਿਹਨਤ ਕਰਕੇ, ਚਾਹੇ ਦਿਹਾੜੀਦਾਰ ਹੁੰਦਾ ਆ, ਮੈਂ ਉਹਨੂੰ ਜਦੋਂ ਦੱਸਦਾ ਆ, ਅਗਲਾ ਬਾਈ ਮੇਰੇ ਨਾਲ ਜਦੋਂ ਹੈਂਡ ਸ਼ੇਅਰ ਕਰਦਾ ਆ, ਤੇ ਉਹ ਬੰਦਾ ਸੋਚਦਾ ਆ। ਮੈਂ ਕਿਹਾ ਬਾਈ, ਅਸੀਂ ਵੀ ਬਾਹਰ ਜਾ ਕੇ ਦਿਹਾੜੀ ਕਰਦੇ ਆ, ਤੁਸੀਂ ਸਾਡੇ ਕੱਪੜਿਆਂ ਨੂੰ ਦੇਖ ਕੇ ਸਾਨੂੰ ਜੱਜ ਨਾ ਕਰੋ, ਬਾਕੀ ਸਾਨੂੰ ਦੇਖੋ, ਸਾਡੀ ਸੋਚ ਨੂੰ ਦੇਖੋ। ਪਰ ਮੈਂ ਇਹਨਾਂ ਦੀ ਸੋਚ ਨੂੰ ਸਲੂਟ ਕਰਦਾ ਆ, ਜਿੰਨੇ ਵੀ ਇੱਥੇ ਮਿਹਨਤ ਕਰਦੇ ਆ, ਚਾਹੇ ਉਹ ਦਿਹਾੜੀ ਕਰਦੇ ਆ, ਚਾਹੇ ਕੋਈ ਆਪਣਾ ਛੋਟਾ ਮੋਟਾ ਬਿਜ਼ਨਸ ਕਰਦੇ ਆ, ਬਹੁਤ ਵਧੀਆ ਲੱਗਦਾ। ਮੈਂ ਇੱਕ ਇਹ ਤਾਂ ਆਪਣੇ ਚੈਨਲ ਰਾਹੀਂ ਆਪਣਾ ਸੁਨੇਹਾ ਦੇਣਾ ਚਾਹੁੰਦਾ ਆ, ਕਿਉਂ ਜਿਹੜੇ ਬੰਦੇ ਬਾਹਰੋਂ ਆਉਂਦੇ ਆ ਨਾ, ਉਹ ਥੋੜਾ ਹਮਕੀ ਤੁਮਕੀ ਕਰਦੇ ਆ, ਇਹਨਾਂ ਨਾਲ ਵੀ ਕਰਦੇ ਆ, ਕਿਉਂਕਿ ਆਪਾਂ ਨੂੰ ਸ਼ਰਮ ਆਉਂਦੀ ਆ ਜੇ ਆਪਾਂ ਇੱਦਾਂ ਰੇਹੜੀ ਲਾ ਲੈਂਦੇ ਆ ਜਾਂ ਬਾਈ ਵਾਂਗੂ ਆਪਾਂ ਖੜ ਜਾਂਦੇ ਆ ਨਾ, ਪਰ ਆਪਾਂ ਉੱਥੇ ਜਾ ਕੇ ਜੋ ਮਰਜ਼ੀ ਕਰੀ ਜਾਈਦਾ। ਉੱਥੇ ਆਪਾਂ ਟਿੱਕੀਆਂ ਵੇਚਦੇ, ਗੋਲ ਗੱਫੇ ਵੇਚਦੇ ਆ, ਹਨਾ, ਤੇ ਉੱਥੇ ਆਪਾਂ ਬੇਲਚਾ ਵੀ ਵਾਹੁੰਦੇ ਆ, ਰੋਡ ਬਣਾਉਂਦੇ ਆ, ਲੋਕਾਂ ਦੇ ਘਰਾਂ 'ਚ ਆਪਾਂ ਕੰਕਰੀਟ ਦਾ ਕੰਮ ਕਰਨ ਜਾਂਦੇ ਆ। ਪਰ ਇਹਨਾਂ ਨੂੰ ਪਤਾ ਨਹੀਂਗਾ, ਪਿੰਡ ਵਾਲਿਆਂ ਨੂੰ, ਬਾਹਲੇ ਲੋਕ ਆ, ਚੱਲ ਹੁਣ ਸੋਸ਼ਲ ਮੀਡੀਆ ਜ਼ਮਾਨਾ ਆ, ਹੁਣ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਅਸੀਂ ਬਾਹਰ ਜਾ ਕੇ ਕੀ ਕਰਦੇ ਆ। ਵੀਰੋ, ਨਫ਼ਰਤ ਨਾ ਕਰਿਆ ਕਰੋ, ਪਿਆਰ ਵੰਡਿਆ ਕਰੋ, ਪਿਆਰ ਦੇ ਵਿੱਚ ਹੀ ਖੁਸ਼ੀਆਂ ਆ। ਮਿਹਨਤ ਦਾ ਕੋਈ ਡਰ ਨਹੀਂਗਾ, ਕੋਈ ਵੀ ਬੰਦਾ ਮਿਹਨਤ ਕਰਦਾ। ਬਾਕੀ ਮਾੜੇ ਬੰਦੇ ਨੂੰ ਦੇਖ ਕੇ ਦਰਕਾਰਿਆ ਨਾ ਕਰੋ, ਉਹਦੀ ਗੱਲ ਸੁਣਿਆ ਕਰੋ, ਉਹਨਾਂ ਵੀ ਥੋੜੀ ਬਹੁਤੀ ਗੱਲਬਾਤ ਕਰਿਆ ਕਰੋ, ਕਿਉਂਕਿ ਉਹਦਾ ਬੰਦੇ ਦਾ ਹੌਸਲਾ ਵੱਧਦਾ ਆ। ਬਾਕੀ ਜਿਹੜਾ ਬੰਦਾ ਮਿਹਨਤ ਕਰਦਾ ਆ, ਆਪਾਂ ਤਾਂ ਇਹੀ ਕਹਿੰਦੇ, ਉੱਪਰ ਵਾਲਾ ਨੀਲੀ ਛੱਤ ਵਾਲਾ ਦੇਖਦਾ, ਉਹ ਬੰਦਾ ਦਿਨ ਦੁੱਗਣੀ ਰਾਤ ਚੁੱਗਣੀ ਤਰੱਕੀ ਕਰੇ ਔਰ ਪਰਮਾਤਮਾ ਨੂੰ ਤੰਦਰੁਸਤੀ ਬਖਸ਼ੇ। ਸੋਢੀ ਸਾਹਿਬ, ਮੈਨੂੰ ਬਹੁਤ ਵਧੀਆ ਲੱਗਦਾ ਜਦੋਂ ਆਪਾਂ ਇਦਾਂ ਦੇ ਬੰਦਿਆਂ ਨਾਲ ਗੱਲ ਕਰਦੇ ਆ।
Thank you Rinku ਬਾਈ, ਔਰ ਖਾਸ ਤੌਰ ਤੇ ਮੇਰਾ ਭਰਾ ਆ ਛੋਟਾ ਜਿਹਾ ਤੈਨੂੰ ਪਿਆਰ ਦੇਣਾ ਹੈ। ਨਹੀਂ ਨਹੀਂ, thank you, thank you. ਹੈਂ, ਬਹੁਤ ਵਧੀਆ ਲੱਗਾ ਤੈਨੂੰ ਮਿਲ ਕੇ। ਔਰ ਜਿੰਨੇ ਵੀ ਸਾਡੇ RPD ਜਾਂ ਉਡੀਕ ਨਾਲ ਜੁੜੇ ਆ, ਮੈਂ ਉਹਨਾਂ ਨੂੰ ਕਹਾਂਗਾ, ਤੁਹਾਡੇ ਅੰਦਰ ਕਿਸੇ ਅੰਦਰ ਵੀ ਕੋਈ ਟੈਲੈਂਟ ਆ ਜਾਂ ਤੁਸੀਂ ਚਾਹੁੰਦੇ ਹੋ ਕੋਈ ਕਲਾਕਾਰ ਜਾਂ ਰਾਈਟਰ ਜਿਹਦਾ ਅੱਜ ਦੇ ਦਿਨਾਂ 'ਚ ਕੋਈ ਮੰਦਾ ਹਾਲ ਆ, ਔਰ ਅਸੀਂ ਆਪਣੇ ਚੈਨਲ ਵੱਲੋਂ ਔਰ ਕੁਝ ਕੁ ਬਿਜ਼ਨਸਮੈਨ ਵੀ ਸਾਡੇ ਨਾਲ ਜੁੜੇ ਆ, ਅਸੀਂ ਮਾਲੀ ਸਪੋਰਟ ਵੀ ਜਿਹੜੀ ਆ ਜਿੰਨੀ ਕੁ ਹੁੰਦੀ ਆ ਅਸੀਂ ਕਰਦੇ। ਜਿਵੇਂ ਹੁਣ ਆਹ ਲੱਖੀ ਬਾਈ ਆ, ਇਹ ਕੋਈ ਅਸੀਂ ਇਹ ਨਾ ਸੋਚਿਓ ਵੀਡੀਓ ਬਣਾਉਣ ਦਾ ਕਰਕੇ ਬਾਈ ਨੂੰ ਪੈਸੇ ਦਿੱਤੇ, ਨਹੀਂ। ਸਾਡੀ ਇਹ ਸੋਚ ਆ, ਜਿਹੜਾ ਬੰਦਾ ਮਿਹਨਤੀ ਆ ਉਹਦੀ ਹਮੇਸ਼ਾ ਸਪੋਰਟ ਕਰੋ ਔਰ ਇਹਦੇ ਵਿੱਚੋਂ ਵਧੀਆ ਮੈਸੇਜ ਨਿਕਲਦਾ ਲੱਖੀ।
ਬਿਲਕੁਲ, ਵਧੀਆ ਵਧੀਆ। ਜਿਹੜਾ ਬੰਦਾ ਵੀ ਮਿਹਨਤ ਕਰਦਾ ਆ, ਬਹੁਤ ਵਧੀਆ ਲੱਗਦਾ ਆ। ਕੋਈ ਵੀ ਤੁਹਾਨੂੰ ਦੱਸਦਾ, ਤੁਸੀਂ ਫੋਰਨ ਘੁੰਮਣ ਆਉਂਦੇ, ਬਾਹਰ ਤੋਂ ਘੁੰਮਣ ਆਉਂਦੇ ਆ, ਚਾਹੇ ਆਪਣੇ ਪਿੰਡ ਚ ਆਉਂਦੇ ਆ, ਕਮ ਸੇ ਕਮ ਦੇਖਿਆ ਕਰੋ ਗਰੀਬ ਬੱਚਿਆਂ ਦਾ, ਜੋ ਗਰੀਬ ਪਰਿਵਾਰ ਆ, ਉਹਨਾਂ ਦੀ ਜ਼ਰੂਰ ਹੈਲਪ ਕਰਿਆ ਕਰੋ। ਕੱਲ ਅਸੀਂ ਸੋਢੀ ਸਾਹਿਬ ਇੱਕ ਮੈਡੀਕਲ ਸਟੋਰ ਤੇ ਗਏ ਸੀ, ਮੈਂ ਬਾਈ ਨਾਲ ਉਹਨਾਂ ਗੱਲਬਾਤ ਕਾਲਾ ਸਿੰਘਿਆ ਕੀਤੀ ਆ।
ਸਨੀ ਮੜੀਆ।
ਸਨੀ ਮੜੀਆ। ਸ਼ਾਇਦ ਬਾਈ ਸਾਡਾ ਪ੍ਰੋਗਰਾਮ ਸੁਣੂਗਾ। ਮੈਂ ਬਾਈ ਨੂੰ ਥੋੜਾ ਸਮਝਾਇਆ, 5-7 ਮਿੰਟ ਉਹਨਾਂ ਨਾਲ ਵਿਚਾਰ ਵਟਾਂਦਰੇ ਕੀਤੇ। ਮੈਂ ਬਾਈ ਨੂੰ ਗੱਲ ਦੱਸੀ, ਮੈਂ ਕਿਹਾ ਬਾਈ, ਜੇ ਇੱਦਾਂ ਕੋਟ ਪੈਂਟ ਇੱਦਾਂ ਪਾਇਆ ਹੁੰਦਾ, ਫੇਰ 10 ਵਾਲੀ ਦਵਾਈ ਦਾ ਭਾਵੇਂ 200 ਲੈ ਲਿਆ ਕਰ। ਜੇ ਕਿਸੇ ਕੋਈ ਇੱਥੇ ਗਰੀਬ ਆਉਂਦਾ, ਉਹਦੇ ਕੱਪੜਿਆਂ ਤੋਂ ਜੱਜ ਕਰਿਆ ਕਰ ਕਿ ਉਹਦੇ ਚੱਪਲਾਂ ਬੂਟ ਪਾਏ ਆ, ਉਹਦੇ ਕੱਪੜੇ। ਬਾਈ ਨੇ ਇਹ ਗੱਲ ਕਹੀ, ਮੈਨੂੰ ਬਹੁਤ ਮਾਣ ਮਹਿਸੂਸ ਹੋਇਆ ਕਿ ਉਹ ਬਾਈ ਸਨੀ ਦਾ ਵੀ ਮੈਨੂੰ ਗੱਲ ਬੜੀ ਵਧੀਆ ਲੱਗੀ ਕਿ ਉਹ ਕਹਿੰਦਾ ਕੋਈ ਵੀ ਮੇਰੇ ਤੋਂ ਮੁਫਤ ਦਵਾਈ ਵੀ ਲੈ ਕੇ ਜਾਂਦੇ ਆ, ਕੋਈ ਵੀ ਆ ਜਾਵੇ ਮੈਂ ਖਾਲੀ ਨਹੀਂ ਮੋੜਦਾ। ਪਰ ਉਹ ਕਈ ਲਾਲਚ ਨਹੀਂ ਕਰਦਾ। ਪਰ ਕਈ ਬੰਦੇ ਹੈਗੇ ਆ ਸੋਢੀ ਸਾਹਿਬ ਇੱਥੇ ਜਿਹੜਾ ਮਤਭੇਦ ਕਰਦੇ ਆ। ਵੀਰੋ, ਹੱਥ ਜੋੜ ਕੇ ਬੇਨਤੀ ਕਰਦੇ ਆ, ਤੁਸੀਂ ਵੀ ਜਦੋਂ ਆਉਂਦੇ ਆ ਪੰਜਾਬ ਦੇ ਵਿੱਚ ਜਾਂ ਇੰਡੀਆ 'ਚ ਵਿਜ਼ਿਟ ਕਰਦੇ ਆ, ਕੋਸ਼ਿਸ਼ ਕਰਿਆ ਕਰੋ ਮਾੜੇ ਲੋਕਾਂ ਨਾਲ ਹਮਦਰਦੀ ਦਿਖਾਇਆ ਕਰੋ, ਉਹਨਾਂ ਦਾ ਸਾਥ ਦਿਆ ਕਰੋ। ਬਾਕੀ ਵੀਰੋ, ਸਾਡਾ ਚੈਨਲ ਹੈਗਾ RPD 24, ਰੌਣਕ ਪੰਜਾਬ ਦੀ, ਉਡੀਕ ਮੀਡੀਆ। ਸਾਰੇ ਵੀਰ ਉੱਤੇ ਅਸੀਂ ਨਵੀਆਂ ਨਵੀਆਂ ਵੀਡੀਓ ਤੁਹਾਨੂੰ ਪੰਜਾਬ ਦੀਆਂ ਲੈ ਕੇ ਆਵਾਂਗੇ। ਦੇਖਿਓ, ਸ਼ੇਅਰ ਲਾਈਕ ਕਰਿਓ ਔਰ ਸਬਸਕ੍ਰਾਈਬ ਕਰਿਓ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰੋਤਿਓ, ਇਸੇ ਹੀ ਤਰ੍ਹਾਂ ਬਾਕੀ ਪ੍ਰੋਗਰਾਮਾਂ ਦੇ ਨਾਲ ਵੀ ਬਣੇ ਰਹਿਣਾ। ਇੱਥੇ ਤੁਸੀਂ ਆਪਣੇ SODHI NAGRA ਤੇ ਲੱਖੀ ਨਾਗਰਾ ਨੂੰ ਦਿਓ ਛੁੱਟੀਆਂ। 416 303 4444 ਮੇਰਾ ਨੰਬਰ ਆ ਤੇ ਲੱਖੀ ਇਟਲੀ ਦਾ ਨੰਬਰ ਦੇ ਦੇ।
ਇਹਦਾ ਮੇਰਾ ਹੈਗਾ 0039 329 1787091। ਮੇਰਾ ਇਟਲੀ ਦਾ ਨੰਬਰ ਆ 329 1787 091। ਜੇ ਕਿਸੇ ਵੀ ਭੈਣ ਭਰਾ ਨੂੰ, ਜਿਹੜਾ ਇੱਥੇ ਭਰਾ ਕੋਈ ਵੀ ਆ, ਜਿਹਨੂੰ ਕਿਸੇ ਨੂੰ ਥੋੜੀ ਜ਼ਰੂਰਤ ਹੋਵੇ, ਜਿੰਨੀ ਕੁ ਅਸੀਂ ਕਰ ਸਕਦੇ ਆ, ਸਾਡੇ ਨਾਲ ਕੰਟੈਕਟ ਕਰਿਓ, ਅਸੀਂ ਜ਼ਰੂਰ ਹੈਲਪ ਕਰਾਂਗੇ। ਬਾਕੀ ਸੋਢੀ ਸਾਹਿਬ, ਕਰਦੇ ਆ ਗੱਲਬਾਤ।
thank you ਬਾਈ Thank you. ਫਿਰ ਕਿਸੇ ਨਾ ਕਿਸੇ ਨਵੇਂ ਪ੍ਰੋਗਰਾਮ ਦੇ ਨਾਲ ਦਰਸ਼ਕੋ ਸਰੋਤਿਓ ਫਿਰ ਜੁੜਦੇ ਹਾਂ। ਇਸੇ ਹੀ ਤਰ੍ਹਾਂ ਤੁਸੀਂ ਬਾਕੀ ਪ੍ਰੋਗਰਾਮਾਂ ਦੇ ਨਾਲ ਵੀ ਬਣੇ ਰਹਿਣਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 ਤੇ ਕਲਿੱਕ ਕਰੋ ਬੈਲ ਆਈਕਨ ਤੇ।